ਜੀ ਵੀਰ ਜੀ, ਕੀ ਨਾਮ ਹੈ ਜੀ?
ਸੁਖਪਾਲ ਸਿੰਘ।
ਕੀ ਹਾਦਸਾ ਹੋਇਆ?
ਹਾਦਸਾ ਮੇਰੇ ਘਰ ਦੇ ਸੀਗੇ, ਨਰੇਗਾ 'ਚ ਕੰਮ ਕਰਦੇ ਸੀ।
ਠੀਕ ਹੈ ਜੀ।
ਪੌੜੀ ਤੋਂ ਡਿੱਗਣ ਕਾਰਨ ਉਹਨਾਂ ਦੀ ਡੈਥ।
ਕਿਹੜੇ ਪਿੰਡ ਦੀ ਘਟਨਾ?
ਬਹਿਮਣ ਦੀਵਾਨਾ।
ਤੁਹਾਡੇ ਮਿਸੀ ਸੀਗੇ?
ਹਾਂਜੀ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
45 ਸਾਲ ਦੇ।
ਤੇ ਬੱਚੇ ਕਿੰਨੇ ਆ?
ਦੋ ਬੱਚੇ।
ਹੋਇਆ ਕਿੱਦਾਂ ਹਾਦਸਾ?
ਪੌੜੀ ਦਾ ਕੋਈ ਟੰਬਾ ਟੁੱਟਣ ਵਗੈਰਾ ਦੱਸਦੇ।
ਇਹ ਮਤਲਬ ਕਿ ਡਿੱਗ ਦੇ ਵਿੱਚ ਉਤਰੇ ਹੋਏ ਸੀ, ਡੱਗ ਦੇ ਵਿੱਚ ਉਤਰੇ ਹੋਏ ਸੀ?
ਸ਼ਾਇਦ ਚੜ੍ਹ ਰਹੇ ਸੀ ਕਿ ਨਹੀਂ ਉਤਰ ਰਹੇ ਸੀ, ਕੋਈ ਐਂ ਧਿਆਨ ਨਹੀਂ।
ਹੈ ਮਤਲਬ ਕਿ ਹੈ ਡੱਗ ਦੇ ਵਿੱਚ ਹੀ।
ਹਾਂ, ਡੱਗ ਦਾ ਹੀ ਕੰਮ।
ਤੇ ਲੈ ਕੇ ਕੌਣ ਆਇਆ ਇੱਥੇ ਬਠਿੰਡਾ ਦੇ ਵਿੱਚ ਹਸਪਤਾਲ ਦੇ ਵਿੱਚ?
ਅਸੀਂ।
ਤੁਸੀਂ ਆਪ ਲੈ ਕੇ ਆਏ ਹੋ?
ਸਾਰੇ ਬੱਚੇ।
ਕੋਈ ਠੇਕੇਦਾਰ ਜਿਹਦੇ ਠੇਕੇਦਾਰ ਤੁਹਾਡੇ ਨਾਲ ਨਹੀਂ ਹੈਗਾ?
ਨਹੀਂ, ਇਸ ਵਕਤ ਕੋਈ ਪਤਾ
ਠੇਕੇਦਾਰ ਕੋਈ ਪਹੁੰਚਿਆ ਉੱਥੇ ਜਾਂ ਉਹਦੇ ਕੋਈ ਬੰਦੇ ਪਹੁੰਚੇ?
ਤੁਹਾਡੀ ਕੋਈ ਗੱਲ ਹੋਈ ਠੇਕੇਦਾਰ ਨਾਲ?
ਨਹੀਂ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ।
ਮਾਮਲਾ ਜੀ ਇਹ ਪਿੰਡ ਬਹਿਮਣ ਦੀਵਾਨੇ ਦਾ ਹੈਗਾ ਗਾ। ਲੇਡੀਜ਼ ਆ ਕੁਲਦੀਪ ਕੌਰ, ਜਿਹਦੀ ਉਮਰ ਕਰੀਬ 45 ਕੁ ਸਾਲ ਘਰ ਸੀ। ਉਹ ਥਾਪਰ ਸਕੀਮ ਦੇ ਅਧੀਨ ਇੱਕ ਛੱਪੜ ਬਣ ਰਿਹਾ ਪਿੰਡ ਬਹਿਮਣ ਦੀਵਾਨਾ ਦੇ ਵਿੱਚ। ਉਹਦੇ ਜਿਹੜੇ ਡੱਗ ਆ ਉਹ ਬਹੁਤ ਡੂੰਘੇ ਆ, 30 ਦੀ 35 ਫੁੱਟ ਡੂੰਘੇ ਡੱਗ ਆ। ਉੱਥੇ ਲੇਡੀਜ਼ ਪੌੜੀ ਦੇ ਰਾਹੀਂ ਉੱਤਰ ਕੇ ਵਿੱਚ ਕੰਮ ਕਰ ਰਹੀਆਂ ਸੀ। ਜਦੋਂ ਇਹ ਤਾਂਹ ਚੜ੍ਹ ਰਹੀ ਸੀ, ਪੌੜੀ ਦਾ ਟੰਬਾ ਟੁੱਟਣ ਕਰਕੇ ਇਹ ਥੱਲੇ ਡਿੱਗ ਪਈ, ਡਿੱਗਦਿਆਂ ਸਾਰ ਇਹਦੀ ਡੈਥ ਹੋ ਗਈ। ਕੋਈ ਇਹਨਾਂ ਕੋਲ ਸੇਫਟੀ ਬੈਲਟ ਨਹੀਂ ਸੀ, ਕੋਈ ਹੈਲਮਟ ਨਹੀਂ ਸੀਗੀ। ਇੰਨੇ ਡੂੰਘੇ ਆਪਾਂ ਟੋਏ ਦੇ ਵਿੱਚ ਪਹਿਲੀ ਗੱਲ ਤਾਂ ਲੇਡੀਜ਼ ਤੋਂ ਕੰਮ ਨਹੀਂ ਕਰਵਾ ਸਕਦੇ। ਉੱਥੇ ਕੋਈ ਐਕਸਪਰਟ ਬੰਦੇ ਚਾਹੀਦੇ ਜਾਂ ਕਿਸੇ ਮਾਹਰ ਠੇਕੇਦਾਰ ਤੋਂ ਕੰਮ ਕਰਾਉਣਾ ਚਾਹੀਦਾ, ਅਣਜਾਣ ਬੰਦੇ ਤੋਂ ਕੰਮ ਕਰਾਉਂਦਾ।
ਕਿੰਨਾ ਡੂੰਘਾ ਪੁੱਟਿਆ ਜਾ ਰਿਹਾ ਸੀ?
ਉਹ 30 ਤੋਂ 35 ਫੁੱਟ ਡੂੰਘਾ ਜੀ, ਜਿੱਥੇ ਪਲਸਤਰ ਕਰ ਰਹੇ ਸੀਗੇ ਉਹ।
30 35 ਫੁੱਟ।
ਹਾਂ, ਤੇ ਡਿੱਗਦਿਆਂ ਸਾਰ ਉਹਦੀ ਮੌਤ ਹੋ ਗਈ ਆ। ਵੀ ਸਾਡੀ ਪ੍ਰਸ਼ਾਸਨ ਅੱਗੇ ਇਹ ਮੰਗ ਆ, ਸਰਕਾਰ ਨੂੰ ਵੀ ਜੇ ਤੁਸੀਂ ਸਰਕਾਰੀ ਕੋਈ ਕੰਮ ਕਰਾਉਣਾ ਹੁੰਦਾ, ਉਹਨਾਂ ਨੂੰ ਪ੍ਰੋਪਰ ਦੱਸਿਆ ਜਾਵੇ, ਕੋਈ ਸੇਫਟੀ ਬੈਲਟ ਉਹਨਾਂ ਨੂੰ ਦਿੱਤੀ ਜਾਵੇ, ਕੋਈ ਐਕਸਪਰਟ ਬੰਦੇ ਲਾਏ ਜਾਣ। ਘੱਟ ਪੈਸੇ ਦੇਣ ਦੇ ਲਾਲਚ 'ਚ ਬੁੜੀਆਂ ਨਰੇਗਾ ਵਾਲੀਆਂ ਲਾ ਲਈਆਂ, ਇਹਨਾਂ ਦਾ ਘਰ ਪੱਟਿਆ ਗਿਆ। ਦੋ ਇਹਨਾਂ ਦੇ ਛੋਟੇ ਛੋਟੇ ਬੱਚੇ ਆ ਜੀ, ਹੁਣ ਉਹਨਾਂ ਦਾ ਕੌਣ ਵਾਲੀ ਵਾਰਸ ਹੈ ਜੀ?
ਠੇਕੇਦਾਰ ਨੂੰ ਮਿਲੇ?
ਨਹੀਂ ਜੀ, ਅਸੀਂ ਸਾਡੀ ਕੋਈ ਗੱਲ ਨਹੀਂ, ਅਸੀਂ ਤਾਂ ਫਿਰ ਲੈ ਕੇ ਇਹਨਾਂ ਨੂੰ ਇੱਧਰ ਆ ਗਏ। ਤੇ ਨਹੀਂ, ਇਸ ਬਾਰੇ ਨਹੀਂ, ਹਜੇ ਕੋਈ ਇਸ ਬਾਰੇ ਸਾਡੇ ਧਿਆਨ 'ਚ ਨਹੀਂ ਕੋਈ ਸੀ ਜਾਂ ਨਾ, ਉਹ ਹਜੇ ਕੋਈ
ਉਹ ਵੈਸੇ ਉਹਨੂੰ ਤੁਸੀਂ ਸੂਚਿਤ ਕਰਤਾ ਸੀ ਵੀ ਇਹ ਕੰਮ ਠੇਕੇਦਾਰ ਮੌਕੇ ਤੇ ਸੀ?
ਕੀ ਹੈਲਮਟ ਵਗੈਰਾ ਕੋਈ ਦਿੱਤੀ ਹੋਈ?
ਨਹੀਂ, ਕੁਛ ਨਹੀਂ ਸੀ, ਕੋਈ ਸੇਫਟੀ ਦਾ ਕੋਈ ਪ੍ਰਬੰਧ ਹੀ ਹੈ ਨਹੀਂ ਸੀਗਾ ਜੀ।
ਤੇ ਉਹ ਜਿਹੜੇ ਡੱਗ ਸੀਗੇ ਵਿੱਚੋਂ ਪੱਕਾ ਕੀਤਾ ਹੋਇਆ?
ਹਾਂਜੀ, ਉਹ ਪੱਕਾ ਜੀ। ਹਾਂ, ਬਾਕੀ ਪਲਸਤਰ ਸ਼ਾਇਦ ਕਰ ਰਹੇ ਸੀਗੇ ਇੱਥੇ ਨਰੇਗਾ ਵਾਲੇ। ਹਾਂਜੀ।
4 ਦੇ ਕਰੀਬ ਪਤਾ ਲੱਗਿਆ ਜੀ। ਉਸ ਟਾਈਮ ਤੇ ਇਹ ਆਪਣੇ ਬਠਿੰਡਾ ਲੈ ਕੇ ਉੱਥੋਂ ਬਹਿਮਣ ਦੀਵਾਨੇ ਤੋਂ ਇੱਥੇ ਬਠਿੰਡੇ ਪਹੁੰਚ ਗਏ ਸੀਗੇ ਜੀ। ਉਸ ਤੋਂ ਬਾਅਦ ਇੱਥੋਂ ਜਦੋਂ ਡਾਕਟਰ ਨੇ ਇਹਨਾਂ ਨੂੰ ਦੱਸਿਆ ਵੀ ਐਂ ਕਰਕੇ ਵੀ ਇਹਦੀ ਡੈਥ ਹੋ ਗਈ, ਤੇ ਸਾਰੇ ਪਿੰਡ ਵਾਲੇ ਜਿਹੜੇ ਨਾਲ ਸੀਗੇ ਉਹ ਉੱਥੇ ਪਿੰਡ ਲੈ ਗਏ ਜੀ। ਪਿੰਡ ਜਦੋਂ ਲੈ ਕੇ ਗਏ ਤੇ ਬੱਚੇ ਰੋਣ ਕੁਰਲਾਉਣ ਲੱਗ ਗਏ। ਅਸੀਂ ਦੁਬਾਰੇ ਹੁਣ ਇੱਥੇ ਲੈ ਕੇ ਆਏ ਹਾਂ ਆਪਣੇ ਸਿਵਲ ਹਸਪਤਾਲ ਬਠਿੰਡਾ ਵਿੱਚ ਮੋਰਚਰੀ ਦੇ ਵਿੱਚ ਰੱਖਣ ਵਾਸਤੇ।
ਅੱਛਾ, ਇੰਨੇ ਮੋਟੇ ਠੇਕੇ ਲੈਂਦੇ ਹੈਗੇ ਆ, ਕੋਈ ਸੇਫਟੀ ਬੈਲਟ ਹੋਣੀ ਨਹੀਂ ਚਾਹੀਦੀ ਜੀ?
ਹਾਂਜੀ, ਹੋਣੀ ਚਾਹੀਦੀ ਹੈ ਜੀ, ਪ੍ਰੋਪਰ ਹੋਣੀ ਚਾਹੀਦੀ ਹੈ। ਮੈਂ ਵੀ ਐਨਐਫਐਲ ਦੇ ਵਿੱਚ, ਥਰਮਲ ਦੇ ਵਿੱਚ ਮੈਂ ਵੀ ਕੰਮ ਕਰਦਾ ਠੇਕੇਦਾਰਾਂ ਕੋਲੇ ਹੀ, ਤੇ ਸਾਨੂੰ ਸੇਫਟੀ ਵਾਲੇ ਇਹੀ ਦੱਸਦੇ ਆ ਵੀ hand gloves, helmet, safety belt, safety shoe, ਸਾਰਾ ਕੁਝ ਹੋਣਾ ਚਾਹੀਦਾ ਬੰਦੇ
ਕੀ ਲੱਗਦਾ ਨੀ ਠੇਕੇਦਾਰ ਨੂੰ ਉੱਥੇ ਖੜਨਾ ਚਾਹੀਦਾ ਸੀਗਾ ਜਾਂ ਪਰਿਵਾਰ ਨਾਲ?
ਖੜਨਾ ਵੀ ਚਾਹੀਦਾ ਸੀ ਇਸ ਟਾਈਮ ਤੇ ਦੁੱਖ ਦੀ ਘੜੀ 'ਚ, ਜਾਂ ਘਰੇ ਆਉਂਦੇ ਜਾਂ ਇੱਥੇ ਹੁਣ ਆਉਂਦੇ, ਉਹਨਾਂ ਦਾ ਹੱਕ ਬਣਦਾ ਸੀ।
ਹੁਣ ਬੱਚੇ ਕਿੰਨੇ ਕੁ ਹੈਗੇ ਇਹਨਾਂ ਦੇ?
ਬੱਚੇ ਦੋ ਬੱਚੇ ਆ ਜੀ, ਇੱਕ ਲੜਕਾ ਇੱਕ ਲੜਕੀ।
ਛੋਟੇ ਨੇ?
ਛੋਟੇ ਆ।
ਕੋਈ ਘਾਇਲ ਵੀ ਹੋਏ ਨੇ?
ਹਾਂਜੀ।
ਘਾਇਲ ਵੀ ਹੋਏ ਕੋਈ?
ਨਹੀਂ, ਉਹਦੇ ਬਾਰੇ ਹਜੇ ਪ੍ਰੋਪਰ ਨਹੀਂ ਸਾਨੂੰ ਪਤਾ। ਅਸੀਂ ਇਹੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਇਹਨਾਂ ਨੂੰ ਬਣਦੀ ਵੀ ਕੋਈ ਵੀ ਮਾਲੀ ਸਹਾਇਤਾ ਦਿੱਤੀ ਜਾਵੇ।
ਸਮਾਜ ਕਿੰਨੀ ਕੁ ਉਮਰ ਦੇ ਸੀ?
ਹਾਂਜੀ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਇਹਨਾਂ ਦੀ 45 ਸਾਲ ਦੇ ਕਰੀਬ ਸੀ।
ਕੀ ਨਾਮ ਕੀ ਸੀਗਾ?
ਕੁਲਦੀਪ ਕੌਰ ਹੈ।
ਠੇਕੇਦਾਰ ਦਾ ਕੀ ਨਾਮ ਹੈ?
ਉਹਦਾ ਨਾਂ ਤੋਤਾ ਸਿੰਘ।
ਤੇ ਰਹਿਣ ਵਾਲੇ ਉੱਥੋਂ ਪਿੰਡ ਦੇ ਹੀ ਹੈ?
ਨਹੀਂ, ਠੇਕੇਦਾਰ ਬੁਢਲਾਡੇ ਦੇ ਆ ਜੀ।
ਤੇ ਨਹੀਂ, ਜਿਨ੍ਹਾਂ ਦੀ ਡੈਥ ਹੋਈ ਹੈ?
ਜਿਨ੍ਹਾਂ ਦੀ ਡੈਥ ਹੋਈ ਹੈ, ਉਹ ਸਾਡੇ ਪਿੰਡ ਦੇ ਹੀ ਹੈ, ਬਹਿਮਣ ਦਾ।
ਤਾਂ ਬਿਲਕੁਲ।
ਮੇਰਾ ਨਾਮ ਹੈ ਜੀ ਡਾਕਟਰ ਹਰਸ਼ਿਤ ਗੋਇਲ, ਮੈਡੀਕਲ ਅਫਸਰ, ਸਿਵਲ ਹਸਪੀਟਲ ਬਠਿੰਡਾ ਹੈ। ਸਾਡੇ ਕੋਲੇ ਪਿੰਡ ਬਹਿਮਨ ਦਵਾਨਾ ਤੋਂ ਜੀ ਲਗਭਗ 40-45 ਸਾਲ ਦੀ ਉਮਰ ਹੈ, ਇੱਕ ਔਰਤ ਦੀ ਬਾਡੀ ਲੈ ਕੇ ਆਏ ਸੀ ਜੀ ਪਿੰਡ ਵਾਸੀ ਤੇ ਉਹਨਾਂ ਦੇ ਰਿਸ਼ਤੇਦਾਰ। ਤੇ ਉਹਨਾਂ ਦੇ ਦੱਸਣ ਮੁਤਾਬਕ ਉਹ ਦਿਹਾੜੀ ਕਰ ਰਹੇ ਸੀਗੇ, ਪੌੜੀ ਤੇ ਚੜ੍ਹੇ ਹੋਏ ਸੀ ਤੇ ਪੌੜੀ ਤੋਂ ਡਿੱਗਣ ਕਰਕੇ ਉਹਨਾਂ ਦੀ ਮੌਤ ਹੋਈ ਹੈ। ਅਸੀਂ ਬਾਡੀ ਨੂੰ ਡੈੱਡ ਹਾਊਸ ਦੇ ਵਿੱਚ ਸ਼ਿਫਟ ਕਰਾ ਕੇ ਪੁਲਿਸ ਨੂੰ ਅਗਲੇਰੀ ਕਾਰਵਾਈ ਲਈ ਇਨਫੋਰਮੇਸ਼ਨ ਦੇ ਦਿੱਤੀ ਹੈ।
ਹੁਣ ਵਾਰਿਸ ਨਾਲ।
ਹਾਂਜੀ, ਵਾਰਸ ਹੈਗੇ ਆ ਜੀ।